ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ, 5:30 ਹੋ ਰਹੇ ਨੇ, ਪੌਣੇ, ਪਤਾ ਨਹੀਂ 6 ਵੱਜ ਗਏ, ਪਤਾ ਨਹੀਂ 5:30 ਹੋ ਰਹੇ ਨੇ ਜਾਂ 5:45 ਹੁੰਦੇ ਹੋਣਗੇ। ਤੇ ਆਪਾਂ ਗਏ ਹੋਏ ਸੀਗੇ ਜੀ ਰਾਜਪੁਰੇ। ਅੱਜ ਆਪਾਂ ਨੇ ਕਾਫੀ ਦਿਨਾਂ ਬਾਅਦ ਰਾਜਪੁਰੇ ਗੇੜਾ ਲਾਇਆ ਹੈ। ਬਸ ਰਾਜਪੁਰੇ ਵੀ ਕੀ ਗੇੜਾ ਲਾਇਆ ਹੈ। ਬਸ ਰਾਜਪੁਰੇ ਵੀ ਕੀ ਗਏ, ਅੱਜ ਦਸਵੀਂ ਸੀਗੀ, ਇਸ ਕਰਕੇ ਅੱਜ ਆਪਾਂ ਦਸਵੀਂ ਤੇ ਗਏ ਸੀਗੇ। ਬਸ ਫਿਰ ਥੋੜ੍ਹੇ ਜਿਹੇ ਆਪਣੇ ਕੰਮ ਕਰਨ ਵਾਲੇ ਸੀਗੇ, ਜਿਵੇਂ ਆਪਣਾ ਆਲੂ ਵਗੈਰਾ ਲਿਆਉਣੇ ਸੀਗੇ ਹਨਾ, ਸਬਜ਼ੀਆਂ ਲਿਆਂਦੀਆਂ, ਫਰੂਟ ਲਿਆਂਦੇ, ਕਿਉਂਕਿ ਜਿੱਦਣ ਦੇ ਰਾਜਪੁਰੇ ਗਏ ਨਹੀਂ ਨਾ ਹੈਗੇ, ਉਦੋਂ ਨਾ ਕੋਈ ਸਬਜ਼ੀ ਲਿਆਂਦੀ। ਸਰਦਾਰ ਜੀ ਲੈ ਕੇ ਆਏ ਸੀਗੇ ਪਿੰਡ 'ਚੋਂ ਬਸ ਮਟਰ, ਤੇ ਮਟਰ ਲਿਆਈ, ਆਲੂ ਲਿਆਏ, ਸਾਡੇ ਆਲੂ ਖਤਮ ਹੋਏ ਹੋਏ ਸੀਗੇ। ਤੇ ਬਾਕੀ ਹੋਰ ਨਿੱਕਾ ਮੋਟਾ ਸਮਾਨ ਹਨਾ, ਜਿਵੇਂ ਉਹ ਕਿਆ ਕਹਿੰਦੇ ਆ, ਸਾਡੇ ਉਹ ਊਧਮ ਦੀਆਂ ਰਬੜਾਂ ਖਤਮ ਹੋਈਆਂ ਹੋਈਆਂ ਸੀਗੀਆਂ, ਉਹ ਲਿਆਂਦੀਆਂ। ਬਸ ਐਂ ਛੋਟਾ ਛੋਟਾ ਸਮਾਨ, ਕਾਫੀ ਸਮਾਨ ਸੀਗੇ ਲਿਆਉਣ ਵਾਲੇ, ਉਹ ਲੈ ਕੇ ਆਏ। ਬਸ ਅਸੀਂ ਦੁਪਹਿਰ ਦੇ ਗਏ ਹੋਏ 11:30 ਵਜੇ ਤੇ ਅਸੀਂ ਆਏ ਘਰੇ 4 ਕੁ ਵਜੇ ਆਏ ਅਸੀਂ ਘਰੇ, ਹਾਂ, 4 ਵੱਜ ਗਏ ਸੀਗੇ ਸਾਨੂੰ ਆਉਂਦੇ ਨੂੰ। ਚਲੋ ਘਰ ਦੇ ਇੱਧਰ ਮਾਸੀ ਕੇ ਦੇ ਵੀ ਹਨਾ ਫੋਨ ਜਾਣ ਲੱਗ ਗਏ ਵੀ ਤੁਸੀਂ ਹਜੇ ਤੱਕ ਆਏ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਵੀ ਸਮਾਨ ਲਿਆਉਣਾ ਸੀਗਾ ਥੋੜ੍ਹਾ ਜਿਹਾ। ਮੈਂ ਕਿਹਾ ਚਲੋ ਮੈਂ ਜਾ ਰਹੀ ਹਾਂ ਨਾ, ਲੈ ਆਉਂਦੀ ਹਾਂ, ਕੁਛ ਕੁ ਸਮਾਨ ਲਿਆਉਣਾ ਸੀਗਾ ਇਹਨਾਂ ਦਾ ਵੀ। ਤੇ ਬਾਕੀ ਛੋਟੀ ਜਿਹੀ ਗੁੜੀਆ ਆ ਗਈ ਘਰੇ। ਛੋਟੀ ਜਿਹੀ ਗੁੜੀਆ ਦਾ ਤੁਹਾਨੂੰ ਨਾਮ ਦੱਸਦੇ ਹਾਂ ਅੱਜ ਨਾਮ ਕੀ ਰੱਖਿਆ ਆਪਾਂ ਨੇ। ਹੁਣੀ ਮੈਂ ਉੱਧਰੋਂ ਹੀ ਆਈ ਹਾਂ, ਘੰਟਾ ਕੁ ਲਾ ਕੇ ਆਈ ਹਾਂ। ਦੁੱਧ ਪਿਲਵਾਇਆ ਨਾਲ ਹੋ ਕੇ ਨਾ ਗੁੜੀਆ ਨੂੰ। ਇੱਕ ਤਾਂ ਨਾ ਜਦੋਂ ਦੁੱਧ ਪੀਣ ਨਾਲ ਭੁੱਖ ਲੱਗ ਜਾਂਦੀ ਉਹਨੂੰ, ਬਾਹਲਾ ਰੋਂਦੀ ਹੈ ਵੀ ਬਹੁਤ ਜ਼ਿਆਦਾ ਰੋਂਦੀ ਹੈ। ਫੇਰ ਨਹੀਂ ਦੇਖਦੀ ਮੈਨੂੰ ਦੁੱਧ ਦੇ ਰਿਹਾ ਕੋਈ ਜਾਂ ਕੁਛ ਨਾ, ਫਿਰ ਅਸੀਂ ਚਮਚੇ ਨਾਲ ਪਿਲਾਉਂਦੇ ਹਾਂ ਦੁੱਧ। ਬਾਹਲਾ ਔਖਾ ਹੋ ਜਾਂਦਾ ਫਿਰ, ਉਦੋਂ ਤਾਂ ਲਾਲ ਹੋ ਜਾਂਦੀ ਹੈ ਰੋ ਰੋ ਕੇ। ਤੇ ਗੁੜੀਆ ਦਾ ਅੱਜ ਤੁਹਾਨੂੰ ਨਾਮ ਦੱਸਦੇ ਹਾਂ, ਅੱਜ ਆਪਾਂ ਨਾਮ ਰਿਵੀਲ ਕਰਦੇ ਹਾਂ ਕੁੜੀ ਦਾ ਨਾਮ ਕੀ ਰੱਖਿਆ। ਗੁੜੀਆ ਦਾ ਨਾਮ ਰੱਖਿਆ ਜੀ ਅਰਸ਼ਪ੍ਰੀਤ। ਹਾਏ ਓਏ, ਮੈਂ ਖੁਦ ਨਾਮ ਭੁੱਲ ਗਈ। ਅਸ਼ਮੀਤ। ਹਾਏ, ਮੈਂ ਪਤਾ ਇੰਨੀ ਜਲਦੀ ਨਾਮ ਨਾ ਮੂੰਹ ਨਹੀਂ ਚੜਿਆ ਹੈਗਾ। ਅਸ਼ਮੀਤ ਨਾਮ ਰੱਖਿਆ ਹੈ। ਪਹਿਲਾਂ ਐਸ਼ਮੀਤ ਕਹਿ ਰਹੇ ਸੀਗੇ, ਐਸ਼ਮੀਤ ਨਹੀਂ, ਅਸ਼ਮੀਤ। ਅਸ਼ਮੀਤ ਨਾਮ ਰੱਖਿਆ ਗੁੜੀਆ ਦਾ, ਗੁੜੀਆ ਦੇ ਪਾਪਾ ਨੇ ਤੇ ਮੰਮਾ ਨੇ। ਤੇ ਕੱਲ੍ਹ ਤਾਂ ਆਪਣੇ ਘਰ ਵਿੱਚ ਇੰਨੀਆਂ ਜ਼ਿਆਦਾ ਰੌਣਕਾਂ ਲੱਗੀ ਸੀਗੀਆਂ ਨਾ ਇੱਕਦਮ, ਬਹੁਤ ਜ਼ਿਆਦਾ। ਇਹ ਨਾ ਪਤਾ ਲੱਗੇ ਵੀ ਕਿੱਥੋਂ ਕੀ ਸਮਾਨ ਲਿਆ, ਕਿੱਥੋਂ ਕੀ, ਹਨਾ। ਸਾਡੀ ਤਾਂ ਵੀ ਰੇਲ ਗੱਡੀ ਬਣ ਗਈ ਵੀ ਹਾਂ, ਕਦੇ ਉਹ, ਕਦੇ ਉਹ, ਬਸ ਗੁੱਡੀਆਂ ਘੁਮਾਈਆਂ ਹੋਈਆਂ ਸੀ, ਕਦੇ ਸਮੋਸਾ, ਕਦੇ ਕੇਕ, ਕਦੇ ਕੁਛ, ਕਦੇ ਕੁਛ। ਰਾਤੀ ਵੀ ਸਾਨੂੰ 11 ਵੱਜ ਗਏ ਸੀਗੇ। ਫਿਰ ਰੋਟੀ ਬਣਾਈ ਅਸੀਂ ਇਕੱਠੀਆਂ ਨੇ, ਦਰਾਣੀ ਜਠਾਣੀ ਨੇ, ਹਨਾ। ਫਿਰ ਇੱਧਰ ਵੀ ਦਿੱਤੀ, ਮਤਲਬ ਵੀ ਅਸੀਂ ਰੋਟੀ ਇਕੱਠੀਆਂ ਨੇ ਬਣਾ ਲਈ ਸੀਗੀ ਉੱਥੇ ਹੀ, ਹਨਾ। ਫਿਰ ਮੰਮੀ ਉਹਨੇ ਲੱਗੇ ਕਹਿਣ, ਮਤਲਬ ਕਿ ਅਸੀਂ ਮਾਸੀ ਵੀ ਕਹਿੰਦੇ, ਮੰਮੀ, ਮਾਸੀ ਘੱਟ ਕਹਿੰਦੇ, ਮੰਮੀ ਜ਼ਿਆਦਾ ਕਹਿੰਦੇ, ਬੜੀ ਮੰਮੀ, ਛੋਟੀ ਮੰਮੀ।
ਇਹ ਮਤਲਬ ਕਿ ਮਾਸੀ ਜਿਹੜੀ ਉਹਨੂੰ ਛੋਟੀ ਮੰਮੀ ਕਹਿੰਦੇ, ਜਿਹੜੇ ਸਾਡੀ ਮੰਮੀ ਆ ਉਹਨੂੰ ਉੱਧਰ ਦੀਦੀ ਨੇ ਬੜੀ ਮੰਮੀ ਕਹਿੰਦੇ ਸੀਗੇ ਹਨਾ। ਅਸੀਂ ਕਹਿੰਦੇ ਸੀ ਕਿ ਛੋਟੀ ਮੰਮੀ, ਬੜੀ ਮੰਮੀ ਹਨਾ, ਐਦਾਂ। ਤੇ ਬਸ ਰਾਤੀ ਵੀ ਸਾਨੂੰ 11 ਵੱਜ ਗਏ ਸੀਗੇ ਬਈ ਰੋਟੀ ਰੂਟੀ ਬਣਾਉਂਦਿਆਂ ਨੂੰ ਉੱਥੇ ਹੀ ਹਨਾ, ਖਾ ਖੂ ਕੇ ਇੱਧਰ ਦਿੱਤੀ ਹਨਾ ਆਪਣੇ ਵੀ। ਫਿਰ ਆ ਕੇ ਮੈਂ ਘਰੇ ਕੰਮ ਕਰਿਆ ਹਨਾ। ਘਰ ਦੀ ਗੱਲ ਤੁਹਾਨੂੰ ਦੱਸਦੀ ਐ, ਪਾਪਾ ਜੀ ਨੇ ਨਾ ਸਬਜ਼ੀ ਗਰਮ ਰੱਖ ਲਈ। ਮੈਂ ਕਹਿੰਦੀ, ਮੈਂ ਪਾਪਾ ਜੀ ਦੋ ਭਈਆਂ ਨੂੰ ਵੀ ਰੋਟੀ ਮੈਂ ਫੜਾ ਦੀ ਸੀਗੀ ਵੀ ਤੁਸੀਂ ਨਾ ਥੋੜੀ ਸਬਜ਼ੀ ਗਰਮ ਕਰਕੇ ਪਾ ਦਿਓ। ਸਬਜ਼ੀ ਤਾਂ ਪਾਤੀ, ਬੰਦ ਕਰਨੀ ਭੁੱਲ ਗਏ, ਸਾਰੀ ਸਬਜ਼ੀ ਜਾਲਤੀ। ਤੇ ਮੈਂ ਸਵੇਰੇ ਦੁਬਾਰੇ ਆਲੂ ਬੜੀਆਂ ਦੀ ਸਬਜ਼ੀ ਬਣਾਈ। ਮੈਂ ਕਿਹਾ ਦੱਸ, ਹਾਏ ਉਹਦਾ ਰੰਗ ਕਾਹਤੋਂ ਉਤਰ ਗਿਆ। ਆਹ ਕੰਮ ਹੋਇਆ, ਤਾਂ ਕਰਕੇ ਮੈਨੂੰ ਦੁਬਾਰੇ ਸਬਜ਼ੀ ਬਣਾਉਣੀ ਪਈ। ਮੈਂ ਕਿਹਾ ਚਲੋ ਸਬਜ਼ੀ ਤਾਂ ਹੁਣ ਬਣਾਉਣੀ ਪੈਣੀ ਹੈ। ਮੈਂ ਕਿਹਾ ਬਸ ਫਿਰ ਸਵੇਰੇ ਵੀ ਅੱਖ ਨਹੀਂ ਖੁੱਲੀ, 6 ਵਜੇ ਉੱਠੇ, 6 ਵਜੇ ਉੱਠ ਕੇ ਬਸ ਫਿਰ ਤਾਂ ਮੇਰੇ ਤੋਂ ਜਾ ਹੀ ਨਹੀਂ ਹੋਇਆ ਉੱਧਰ। ਅਸੀਂ ਦਸਵੀਂ ਤੇ ਚਲੇ ਗਏ। ਮੈਂ ਕਿਹਾ ਚਲ ਦਸਵੀਂ, ਅੱਜ ਦਸਵੀਂ ਤੇ ਜਾ ਆਈਏ। ਤੇ ਬਾਕੀ ਮੇਰੀ ਇੱਕ ਦੋ ਭੈਣ ਕਮੈਂਟ ਕਰਦੀ, ਤੁਹਾਡੇ ਮੰਮੀ ਕਿੱਥੇ ਚਲੇ ਗਈ? ਭੈਣੇ, ਮੈਂ ਬਹੁਤ ਵਾਰੀ ਵੀਡੀਓ 'ਚ ਦੱਸਿਆ ਵੀ ਸਾਡੇ ਮੰਮੀ ਕਿੱਥੇ ਗਏ ਹੋਏ ਨੇ। ਮੇਰੀ ਮੰਮੀ ਗਏ ਹੋਏ ਨੇ ਕੈਨੇਡਾ ਮੇਰੇ ਦਿਓਰ ਕੋਲੇ। ਮੇਰੇ ਦਿਓਰ ਕੋਲੇ ਗਏ ਹੋਏ ਨੇ, ਸਾਲ ਹੋ ਗਿਆ, 1 ਸਾਲ 1 ਮਹੀਨਾ ਹੁਣ, ਮਈ, ਜੂਨ, ਜੁਲਾਈ, 1 ਸਾਲ 2 ਮਹੀਨੇ ਹੋਣ ਵਾਲੇ ਨੇ। 11 ਤਰੀਕ ਨੂੰ 2 ਮਹੀਨੇ ਹੋ ਜਾਣੇ ਨੇ। ਤੇ ਚਲੋ ਜੀ, ਆਪਾਂ ਆਪਣੇ ਕੰਮ ਕਰਨ ਪਏ। ਮੈਂ ਕਿਹਾ ਚਲੋ ਮੈਂ ਵੀ ਹੁਣ ਕੱਪੜੇ ਧੋ ਲੈਂਦੀ, ਕਿਉਂਕਿ ਸਵੇਰੇ ਧੋਤੇ ਨਹੀਂ ਸੀਗੇ। ਸਵੇਰੇ ਫਿਰ ਦਾਲ ਸਬਜ਼ੀ ਦਾ ਹੋ ਗਿਆ ਸੀਗਾ। ਹੁਣ ਕੱਪੜੇ ਵਗੈਰਾ ਧੋ ਲਈਏ ਆਪਣੇ, ਫਿਰ ਰੋਟੀ ਪਾਣੀ ਦੇ ਨੇੜੇ ਲੱਗਾਂਗੇ, ਫਿਰ ਉੱਧਰ ਵੀ ਜਾਣਾ ਕੰਮ ਕਰਾਉਣ ਹਨਾ ਸ਼ੀਲਾ ਏ। ਜੇ ਆਪਾਂ ਆਪਣੇ ਭੈਣ ਭਰਾ ਦਾ ਹਨਾ ਕੋਈ ਵੀ ਕੰਮ ਕਰਨ 'ਚ ਹੱਥ ਵਟਾ ਦਿੰਦੇ ਆ ਹਨਾ, ਤਾਂ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈਗਾ। ਮੇਰੀ ਇਹ ਸੋਚ ਹੈ ਵੀ ਹਨਾ ਹਰ ਇੱਕ ਦੀ ਹੈਲਪ ਕਰੋ। ਮੇਰੀ ਵੀ ਇਹੀ ਆਦਤ ਹੈ ਵੀ ਹਾਂ ਵੀ ਕੰਮ ਕਰਾਉਣਾ ਕਿਸੇ ਦੇ ਘਰੇ ਜਾ ਕੇ, ਆਪਣੇ ਚਾਚੇ ਤਾਏ ਦੇ ਜਾਂ ਮਾਸੀ ਦੇ ਘਰੇ ਹਨਾ, ਤੇ ਮੇਰੀ ਦਰਾਣੀ ਦੀ, ਮਤਲਬ ਕਿ ਸਾਡੇ ਸਾਰੇ ਘਰਾਂ 'ਚ ਇਹੀ ਕੰਮ ਹੈ। ਅਸੀਂ ਹਰ ਇੱਕ ਦੀ ਹੈਲਪ, ਇੱਕ ਦੂਜੇ ਦੀ ਹੈਲਪ ਕਰ ਦਿੰਦੇ ਹਾਂ ਜਦੋਂ ਕੋਈ ਕੰਮ ਹੋਵੇ ਜਾਂ ਕੋਈ ਪ੍ਰੋਗਰਾਮ ਹੋਵੇ ਜਾਂ ਇੱਦਾਂ ਕੁਛ ਹੋਵੇ ਹਨਾ। ਮੈਂ ਅੰਦਰੋਂ ਹੁਣ ਕੱਪ ਚੱਕ ਕੇ ਲੈ ਕੇ ਆਉਂਦੀ ਹਾਂ। ਕੱਲ੍ਹ ਤਾਂ ਅਸੀਂ ਬਾਹਲੇ ਔਖੇ ਹੋ ਗਏ ਸੀਗੇ। ਪਰਸੋਂ ਨਾ ਰਾਤ ਨੂੰ ਸਾਡੇ ਘਰੇ ਲਾਈਟ ਚਲੀ ਗਈ ਸੀਗੀ। ਲਾਈਟ ਚਲੀ ਵੀ ਕੀ ਗਈ, ਇੱਕ ਵਾਰੀ ਸਾਰੇ ਦੀ ਲਾਈਟ ਚਲੀ ਗਈ, ਉਹ ਤੋਂ ਬਾਅਦ ਲਾਈਟ ਖਰਾਬ ਹੋ ਗਈ। ਅਸੀਂ ਦੇਖੀ ਵੀ ਇਹ ਹਨਾ ਵੀ ਸਾਡਾ ਨਾ ਕਿਤੇ ਫਿਊਜ਼ ਵਗੈਰਾ ਉੱਡ ਗਿਆ ਹੋਵੇ ਉੱਧਰ। ਤੇ ਸਾਰਿਆਂ ਦੇ ਘਰੇ ਫੋਨ ਕਰੇ ਰਾਤ ਨੂੰ 11 ਵਜੇ ਪਰਸੋਂ, ਕੱਲ੍ਹ ਪਰਸੋਂ ਅਸ਼ਮੀਤ ਆਉਣ ਤੋਂ ਪਹਿਲਾਂ ਹਨਾ, ਮਤਲਬ ਕਿ ਅਸ਼ਮੀਤ ਨੂੰ ਛੁੱਟੀ ਕੱਲ੍ਹ ਹੋਈ ਹੈ, ਪਰਸੋਂ ਹਨਾ ਵੀ ਸਾਡੇ ਵੀ ਲਾਈਟ ਗਈ। ਅਸੀਂ ਸਾਰਿਆਂ ਦੇ ਘਰੇ ਪੁੱਛੇ, ਸਾਰੇ ਕਹਿੰਦੇ ਸਾਡੇ ਘਰੇ ਤਾਂ ਲਾਈਟ ਹੈਗੀ ਹੈ। ਪਹਿਲਾਂ ਤਾਂ ਅਸੀਂ ਅੱਧੀ ਰਾਤ ਤੱਕ ਮੈਂ ਸਰਦਾਰ ਜੀ ਉਦੋਂ ਅਸੀਂ ਲਾਈਟ ਦੇਖਦੇ ਫਿਰੀਏ ਵੀ ਲਾਈਟ ਠੀਕ ਕਰ ਲਈ। ਭਾਈ ਲਾਈਟ ਨਹੀਂ ਠੀਕ ਹੋਈ ਹੈਗੀ, ਤਾਂ ਲਾਈਟ ਠੀਕ ਨਹੀਂ ਹੋਈ ਹੈਗੀ ਹਨਾ। ਮੈਂ ਕਿਹਾ ਸਰਦਾਰ ਜੀ ਨੂੰ, ਮੈਂ ਕਿਹਾ ਛੱਡੋ ਪਰੇ, ਜੇ ਕਿਸੇ ਦੇ ਕਰੰਟ ਲੱਗ ਗਿਆ ਔਖਾ ਹੋ ਜਾਣਾ ਹੈ। ਵੀ ਤੁਸੀਂ ਵੀ ਹਨਾ ਰਾਤ ਨੂੰ ਹਨੇਰੇ ਦਾ ਕੰਮ ਹੈ, ਛੱਡੋ ਪਰੇ। ਸਾਰੀ ਰਾਤ ਤਾਂ ਸਾਡਾ ਇਨਵੇਟਰ ਚੱਲਦਾ ਰਿਹਾ। ਸਵੇਰੇ ਜਾ ਕੇ ਭਾਈ ਸਾਡਾ ਇਨਵੇਟਰ ਵੀ ਡਾਊਨ ਹੋ ਗਿਆ। ਇਨਵੇਟਰ ਨੇ ਵੀ ਜਵਾਬ ਦੇ ਦਿੱਤਾ ਸਵੇਰੇ ਜਾ ਕੇ ਤਾਂ। ਹਾਏ, ਇੰਨੀ ਜ਼ਿਆਦਾ ਗਰਮੀ ਲੱਗੀ ਨਾ, ਬਹੁਤ ਜ਼ਿਆਦਾ। ਉੱਪਰੋਂ ਸਵੇਰੇ ਸਵੇਰੇ ਲਾਈਟ ਸਮਾਰਨ ਵਾਲੇ ਦੇ ਘਰੇ ਗਏ 7 ਵਜੇ, ਉਹ ਕਹਿੰਦਾ ਮੈਂ ਅੱਧੇ ਘੰਟੇ ਤੱਕ ਆਉਣਾ ਹੈ। ਵੀ ਉਹਨੇ ਸਾਨੂੰ 2 ਘੰਟੇ ਅੱਡੇ ਰੜਕਾ ਕੇ ਰੱਖਿਆ, ਹੁਣ ਆਇਆ, ਹੁਣ ਆਇਆ, ਕਦੇ ਕਿਸੇ ਕੋਲ ਚਲੇ ਗਏ, ਕਦੇ ਕਿਸੇ ਕੋਲ। ਮਸਾਂ ਜਾ ਕੇ ਸਾਡੀ 9 ਵਜੇ ਲਾਈਟ ਸੁਮਰੀ। ਪਰ ਇੰਨਾ ਸਿਰ ਦੁਖੇ ਨਾ ਕੱਲ ਤਾਂ ਹੱਦ ਤੋਂ ਵੱਧ। ਇਹ ਹੋ ਗਿਆ ਸੀਗਾ ਵੀ ਪਤਾ ਨਹੀਂ ਕੀ ਬਣੂਗਾ ਹੁਣ। ਬਾਹਲਾ ਬੁਰਾ ਹਾਲ ਹੋ ਗਿਆ ਸੀਗਾ। ਮੈਂ ਕਹਿੰਦੀ ਆਹ ਕੱਪੜੇ ਪਾਏ ਤਾਂ ਮੈਂ ਇਹਦੇ ਵਿੱਚ, ਜਿਹੜੇ ਜ਼ਿਆਦਾ ਮਿੱਟੀ ਵਾਲੇ ਨੇ, ਇਹਨਾਂ ਨੂੰ ਗੇੜਾ ਆ ਜੂਗਾ, ਕਿਉਂਕਿ ਦੂਜਿਆਂ ਨੂੰ ਤਾਂ ਫਿਰ ਰੰਗ ਜਿਹਾ ਚੜ ਜਾਣਾ ਹੈ, ਥੋੜੇ ਚੁੰਨੀ ਦਾ ਰੰਗ ਉਤਰੇ। ਬਸ ਕੱਪੜੇ ਜੇ ਦੇਖਿਆ ਜਾਵੇ ਇੰਨੇ ਜ਼ਿਆਦਾ ਵੀ ਨਹੀਂ ਹੈਗੇ, ਪਰ ਜੇ ਦੇਖਿਆ ਜਾਵੇ ਤਾਂ ਘੱਟ ਵੀ ਨਹੀਂ ਹੈਗੇ। ਮੈਂ ਸਗੋਂ ਸਰਦਾਰ ਜੀ ਨੂੰ ਫੋਨ ਕਰਿਆ ਸੀਗਾ, ਮੈਂ ਕਿਹਾ ਵੀ ਆਏ ਨਹੀਂ ਹਜੇ ਹਨਾ, ਵੀ ਮੱਝਾਂ ਬੰਨਣੀ ਸੀਗੀਆਂ, ਜਿਹੜਾ ਆਪਣਾ ਹੈਲਪਰ ਰੱਖਿਆ ਹਨਾ। ਕਹਿੰਦੇ ਬਸ ਉਹ ਆ ਰਹੇ ਨੇ ਕੱਖ ਵੱਢ ਕੇ, ਤੂੰ ਨਾ ਬੰਨੀ, ਵੀ ਆਪੇ ਬੰਨ ਲੈਣਗੇ ਆ ਕੇ। ਮੈਂ ਕਿਹਾ ਚਲੋ ਠੀਕ ਹੈ। ਨਹੀਂ ਤਾਂ ਬਸ ਫਿਰ ਹੁਣ ਮੱਝਾਂ ਕੋਲੇ ਮੈਂ ਚਲੀ ਜਾਣਾ ਸੀਗਾ। ਬਸ ਮੈਂ ਆਪਣਾ ਕੱਪੜੇ ਧੋ ਕੇ ਰੋਟੀ ਪਾਣੀ ਦਾ ਨਿਪਟਾ ਦੂੰਗੀ। ਤੇ ਰੱਬ ਨੇ ਗਰਮੀ ਬਹੁਤ ਜ਼ਿਆਦਾ ਕਰੀ ਹੋਈ ਹੈ, ਬਾਹਲੀ ਜ਼ਿਆਦਾ ਗਰਮੀ ਨੇ ਅੱਤ ਚੁਕਾਈ ਪਈ। ਮੀਂਹ ਪੈ ਜਾਂਦਾ ਏ, ਫੇਰ ਦੁਬਾਰੇ ਹੁਣ ਫੇਰ ਐਂ ਹੋਇਆ ਪਿਆ। ਪਹਿਲਾਂ ਮੀਂਹ ਪੈ ਕੇ 2-3 ਦਿਨ ਮੌਸਮ ਵਧੀਆ ਰਿਹਾ, ਹੁਣ ਤਾਂ ਜੇ ਮਾੜਾ ਜਿਹਾ ਵੀ ਗੱਡੀ ਚੋਂ ਜਾਂ ਏਸੀ ਚੋਂ ਬਾਹਰ ਨਿਕਲਦੇ ਨਾ, ਐ ਹੋ ਜਾਂਦਾ ਏ ਵੀ ਹਾਏ ਪਤਾ ਨਹੀਂ ਕੀ ਬਣੂਗਾ, ਕੀ ਨਹੀਂ ਬਣੂਗਾ। ਜੀਰੀ ਲੱਗੀ ਲੱਗਣ, ਤੂੰ ਵੀ ਕਰਕੇ ਆਇਆ ਕੱਦੂ? ਲੈ ਕੇ ਨਹੀਂ ਗਿਆ ਪਾਪਾ? ਹੈਂ? ਅੱਛਾ, ਮਾਰਾ ਪਾਪਾ ਵੀ ਗਿਆ ਲੱਗਿਆ ਵਾ, ਤਾਂ ਹੀ ਫਿਰ ਅੱਜ ਦਿਖੇ ਨਹੀਂ ਹੈਗੇ। ਬਈ ਇਹ ਲਾ ਰਹੇ ਜੀਰੀ? ਹੈਂ? 1 ਕਿੱਲਾ ਲਾਤੇ। ਚਲ ਆ ਜਾ ਅੰਦਰ ਆ ਜਾ, ਕਿ ਉਦਮ ਗਏ ਤੇ ਆਉਂਗਾ। ਆਣੇ ਵਾਲਾ ਬਸ, ਪਤਾ ਨਹੀਂ ਕੀ, ਉਹ ਫੋਟੋ ਸਟੇਟ ਕਰਾਉਣ ਗਏ ਮੈਂ ਪਿੰਡ ਦੇ ਵਿੱਚ। ਨਹੀਂ, ਨਹੀਂ, ਫਿਰ ਤਾਂ ਮੈਂ ਇਕੱਠੇ ਹੋ ਕੇ ਸ਼ਰਾਰਤਾਂ ਕਰੂ ਜੀ, ਆ ਜਾ ਬਸ। ਫਿਰ ਮੈਂ ਫੋਨ ਕਰ ਦੇਣਾ ਤੇਰੀ ਮੰਮਾ ਨੂੰ ਵੀ ਕ੍ਰਿਸ਼ ਮੋਟਰਸਾਈਕਲ ਲੈ ਕੇ ਲੰਘ ਗਿਆ। ਦੇਖ ਲੈ ਫਿਰ। ਤੇ ਛੁੱਟੀਆਂ ਖਤਮ ਹੋ ਗਈਆਂ?
ਕੱਲ ਆਇਆ ਤਾਂ ਮੈਂ।
ਮੰਮੀ ਇੱਧਰ ਤੇ ਗਏ ਵੇ। ਗੱਡੀਆਂ ਖੜੀ ਦੀਆਂ ਉਰੇ। ਹਾਂ, ਮੰਮੀ ਇੱਧਰ ਦੇਖੋ, ਅੰਦਰ ਨਹੀਂ ਕੁਝ। ਹੈਂ? ਹਾਂ, ਮੰਮੀ ਰਾਤ ਨੂੰ 11 ਵਜੇ ਆਏ ਕੱਲ ਇੱਧਰ। ਉਹ ਚੱਕ ਕੇ ਲਿਆਉਣਾ ਤੰਦੂਰ।
ਅੰਕਲ ਕੋਲ ਫੋਨ ਨਹੀਂ ਹੋਣਾ ਭਾਈ, ਇਹਦਾ ਨੰਬਰ ਹੈਗਾ। ਕਿੱਥੇ ਆ ਰਿਹਾ? ਹੈਂ? ਤੈਨੂੰ ਕਿ ਕੁਮਾਰੀ ਦੇ ਘਰ ਦਾ ਪਤਾ? ਫਿਰ ਜਾਂ ਤਾਂ ਕਹਿ ਦੇਣਾ ਉਹਨੂੰ, ਟਰਾਲੀ में ਤੰਦੂਰ ਰੱਖ ਲੈਣਗੇ।
ਠੀਕ ਆ।
ਹਾਂ, ਪੈਸੇ ਦੇ ਕੇ ਭੇਜਣੇ, 500 ਰੁਪਏ ਦੇਵਾਂ? ਕਿਤੇ ਆ ਵੀ ਨਾ ਜਾਵੇ ਉਹ।
ਨਾ, ਜੋ ਪਿੱਛੇ ਹੀ ਆਉਣ।
ਇੱਧਰ ਕਰ ਲੈ ਵੀ, ਟਰੈਕਟਰ ਆ ਕਰ ਲੈ। ਨਾ ਟਰੈਕਟਰ ਕਹੀ ਦਿਮਾਗ ਖਰਾਬ। ਮੋਟਰਸਾਈਕਲ ਕਹਿਣਾ ਭਾਈ, ਇੱਧਰ ਕਰ ਲੈ। ਹੁਣ ਤਾਂ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਓਏ ਖੜ ਜੋ। ਕੱਲ ਜਦ ਆਪਾਂ, ਮੇਰਾ ਨਾਮ ਭੁੱਲ ਜਾਂ ਫੇਰ, क्या नाम है, ਅਸ਼ਮੀਤ। ਜਦ ਅਸ਼ਮੀਤ ਆਈ ਤੀ, ਅਸ਼ਮੀਤ ਕਾ welcome ਕਰ ਰਹੇ ਜਦ। ਹੋ ਗਿਆ?
ਮੈਂ ਆਪਣੀ ਉਹ ਲੈ।
क्या? ਇਹ ਐਨ ਠੀਕ ਕਰਤੀਆਂ।
ਪਹਿਲਾਂ ਛੋਟੇ ਛੋਟੇ ਕੱਢੀ ਤੀਆਂ, ਹੁਣ ਫਿਰ ਦੁਬਾਰਾ ਤੇ ਕਢਾਈਆਂ।
ਹਾਂ।
10 ਰੁਪਏ ਕੀ।
ਕੋਈ ਬਾਤ।
ਲੈ, ਪਿੱਛੇ से कबीर भी ले ली ना।
ਠੀਕ ਕੱਢਤੀ ਐਨ।
ਉਹਨਾਂ ਨੂੰ ਕੱਲ ਬਣਾ ਲੇਗਾ।
ਖੇਡ ਲੋ, ਖੇਡਣਾ ਇੰਨੇ ਅੰਦਰ ਕਿ ਨਹੀਂ? ਖੇਡ ਲੋ ਫਿਰ। ਲੋ ਜੀ, ਕੱਪੜੇ ਵੈਸੇ ਆਪਣੇ ਧੋ ਹੋ ਗਏ, ਥੋੜੇ ਜਿਹੇ ਰਹਿ ਗਏ। ਇੱਧਰ ਰੱਖ ਦੀ ਸਬਜ਼ੀ ਗਰਮ ਹੋਣੀ ਇੰਡਕਸ਼ਨ ਤੇ। ਇੱਧਰ ਆਪਾਂ ਗੁੰਨ ਲਈਏ ਆਟਾ। ਬਸ ਜਿਹੜੇ ਥੋੜੇ ਜਿਹੇ ਭਾਂਡੇ ਨੇ, ਇਹ ਮਾਂਜ ਦੂੰਗੀ। ਮੈਂ ਸੋਚਦੇ ਵੀ ਸਾਜਰੇ ਰੋਟੀ ਤਾਰ ਹੀ ਲਵਾਂ। ਭਾਈ ਰੋਟੀਆਂ ਸਾਰਿਆਂ ਦੀ ਬਣਾ ਕੇ ਖੇਤਾਂ 'ਚ ਭੇਜਤੀਆਂ ਸੀਗੀਆਂ ਇਹਨਾਂ ਨੂੰ। ਸਰਦਾਰ ਜੀ ਨੇ ਅਸੀਂ ਜਾਣ ਲੱਗੇ ਜਦੋਂ ਫੋਨ ਕਰਤਾ, ਕਹਿੰਦੇ ਮੋਟਰਾਂ ਵਾਲੇ ਆ ਰਹੇ ਨੇ, ਵੀ ਦੋ ਬੰਦੇ ਦੀ ਰੋਟੀ ਹੋਰ ਬਣਾ ਲਓ। ਮੈਂ ਰੋਟੀ ਸਵੇਰੇ ਮਤਲਬ ਕਿ ਜ਼ਿਆਦਾ ਬਣਾ ਲਈ ਸੀਗੀ, ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਵਿੱਚ ਡਿੱਕਾ ਡਾਲ ਦੇਣਾ ਹੈ, ਹਨਾ। ਫਿਰ ਮੈਂ ਕਹਿ ਤਾ, ਮੈਂ ਕਿਹਾ ਜਿਹੜੀਆਂ ਤੁਹਾਡੇ ਰੋਟੀਆਂ ਭੇਜੀਆਂ ਹੋਈਆਂ ਨੇ ਤਿੰਨ ਜਣੇ ਦੀਆਂ, ਵੀ ਤੁਸੀਂ ਨਾ ਖਾਇਓ ਇਕੱਲੇ, ਵੀ ਬਾਕੀ ਦੋ ਜਣੇ ਉਹ ਖਾ ਲੈਣਗੇ ਤੇ ਇੱਕ ਅੰਕਲ ਹੈ ਹਨਾ, ਸੁੱਖੀ ਦੀ ਆਪਾਂ ਨੇ ਰੋਟੀ ਅਲੱਗ ਤੋਂ ਪਾ ਦਿੱਤੀ ਸੀਗੀ। ਮੈਂ ਕਿਹਾ ਵੀ ਉਹਦੀ ਰੋਟੀ ਅਲੱਗ ਹੈ, ਕਹਿੰਦੇ ਠੀਕ ਹੈ। ਮੈਂ ਕਿਹਾ ਤੁਸੀਂ ਘਰੇ ਆ ਕੇ ਖਾ ਲਓ, ਕਹਿੰਦੇ ਠੀਕ ਹੈ। ਹੁਣ ਜਦੋਂ ਟਿਫਨ ਖੋਲ੍ਹਿਆ, ਟਿਫਨ ਦੇ ਵਿੱਚੋਂ ਘੱਟੋ ਘੱਟ 6-7 ਰੋਟੀਆਂ ਪਈਆਂ ਸੀਗੀਆਂ। 6-7 ਰੋਟੀਆਂ ਬਚ ਕੇ ਆਈਆਂ ਨੇ। ਇਹ ਪਤਾ ਕੀ ਕਰਦੇ ਨੇ, ਦੁਪਹਿਰ ਦੀ ਰੋਟੀ ਮੇਰੇ ਤੋਂ ਸਵੇਰੇ ਹੀ ਬਣਵਾ ਲੈਂਦੇ ਨੇ ਵੀ ਸਾਨੂੰ ਉੱਧਰੋਂ ਆਉਣਾ ਜਾਣਾ ਫਿਰ ਔਖਾ ਲੱਗਦਾ ਹੈ ਹਨਾ, ਵੀ ਇੰਨੇ 'ਚ ਅਸੀਂ ਘਰੇ ਆਉਂਗੇ ਰੋਟੀ ਖਾਣ ਜਾਂ ਲੈਣ, ਵੀ ਇੰਨੇ 'ਚ ਅਸੀਂ ਹੋਰ ਕੰਮ ਨਿਬੇੜ ਲੈਣਾ। ਫਿਰ ਮੈਂ ਪਤਾ ਕੀ ਕਰਦੀ ਹੁੰਦੀ ਹਾਂ, ਮੈਂ ਸਵੇਰੇ ਪਹਿਲਾਂ ਇਹਨਾਂ ਨੂੰ ਰੋਟੀ ਖਿਲਾ ਦਿੰਦੀ ਹੁੰਦੀ ਹਾਂ, ਫਿਰ ਉਹ ਤੋਂ ਬਾਅਦ 'ਚ ਜਿਹੜੀ ਇਹਨਾਂ ਦੀ ਬੰਨਣ ਲੇਜਣ ਵਾਲੀ ਹੁੰਦੀ ਉਹ ਬੰਨ੍ਹ ਦਿੰਦੀ ਹਾਂ। ਸਗੋਂ ਤੇ ਸੁਖਵਿੰਦਰ ਹੱਸਦੀ ਸੀਗੀ, ਕਹਿੰਦੀ ਮੰਮੀ ਕਹਿੰਦੀ ਹੈ ਵੀ ਧੰਨ ਹੈ ਅਮਨ ਵੀ ਇੱਕਦਮ ਖੜੀ ਖੜੀ ਹਨਾ, ਵੀ ਸ਼ਾਮ ਤੱਕ ਦੀ ਦੁਪਹਿਰ ਤੱਕ ਦੀਆਂ, ਜਦੋਂ ਕਿਤੇ ਜਾਣਾ ਹੁੰਦਾ ਮੈਂ ਸ਼ਾਮ ਤੱਕ ਦੀ ਰੋਟੀ ਬਣਾ ਦਿੰਦੀ ਹਾਂ, ਵੀ ਇਹ ਨਾ ਹੋਵੇ ਵੀ ਰੋਟੀ ਹੈ ਨਹੀਂ ਹਨਾ, ਵੀ ਅਮਨ ਦੁਪਹਿਰ ਤੱਕ ਦੀਆਂ ਰੋਟੀਆਂ ਜਾਂ ਕਿਤੇ ਜਾਣਾ ਵੀ ਸ਼ਾਮ ਤੱਕ ਦੀ ਰੋਟੀ ਬਣਾ ਦਿੰਦੇ ਆ, ਵੀ ਥੱਕਦੀ ਨਹੀਂ ਹੈਗੀ ਖੜੀ ਖੜੀ। ਮੈਂ ਕਿਹਾ ਕਿਆ ਕਰਾਂ ਫਿਰ, ਹੁਣ ਐ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਰੋਟੀ ਨਹੀਂ ਹੈਗੀ ਸਾਡੇ ਐ, ਮੇਰੇ ਮਤਲਬ ਕਿ ਪਾਪਾ ਜੀ ਵੀ ਤੇ ਸਰਦਾਰ ਜੀ ਵੀ ਐ, ਇਹ ਠੀਕ ਨੇ, ਐ ਨਹੀਂ ਕਹਿੰਦੇ ਹੈਗੇ ਵੀ ਰੋਟੀ ਬਾਸੀ ਹੈ। ਇਹ ਪਤਾ ਕੀ ਕਹਿੰਦੇ ਵੀ ਰੋਟੀ ਹੋਣੀ ਚਾਹੀਦੀ ਹੈ ਬਸ, ਵੀ ਇਹ ਨਾ ਹੋਵੇ ਕੋਈ ਇਹ 'ਚ ਰੋਟੀ ਨਹੀਂ। ਇਸ ਕਰਕੇ ਮੈਂ ਰੋਟੀ ਥੋੜੀ ਵੱਧ ਬਣਾ ਕੇ ਰੱਖਦੀ ਹਾਂ। ਜੇ ਬਚ ਜਾਂਦੀ ਹੈ, ਆਪਣੇ ਕੋਲ ਟੋਮੀ ਹੈਗਾ, ਨਹੀਂ ਫਿਰ ਮੱਝਾਂ ਨੂੰ ਪਾ ਦਿੰਦੇ ਹਾਂ ਆਪਾਂ ਫਾਲਤੂ ਦੀ। ਇਹ ਤਾਂ ਹੈ ਨਹੀਂ ਵੀ ਰੁਲਦੀ ਹੈ ਜਾਂ ਕੁਛ ਹੈ ਨਾ, ਫਿਰ ਮੈਂ ਮੱਝਾਂ ਨੂੰ ਪਾ ਦਿੰਦੀ ਹਾਂ। ਨਵੇਂ ਸੂਟ 'ਚ ਗਰਮੀ ਬਹੁਤ ਲੱਗ ਰਹੀ ਹੈ। ਦਸਵੀਂ ਦੇ ਪਾ ਕੇ ਗਈ ਸੀਗੀ, ਬਸ ਆ ਕੇ ਫਿਰ ਇੱਧਰ ਚਲੀ ਗਈ। ਬਸ ਆਪਣੀ ਰੋਟੀ ਬਣਾ ਦਵਾਂ ਸਾਜਰੇ ਹੀ ਅੱਜ ਦਾ। ਅੱਜ ਕੱਲ੍ਹ ਤਾਂ ਮੈਂ ਇੱਧਰ ਹੀ ਸੀਗੀ, ਸਾਰਾ ਦਿਨ ਮੈਨੂੰ ਇੱਧਰ ਹੀ ਲੱਗ ਗਿਆ ਸੀਗਾ, ਪਰਸੋਂ ਵੀ ਹਨਾ। ਹੁਣ ਤਾਂ ਚਲੋ ਮੈਂ ਆ ਗਈ ਸੀਗੀ ਇੱਧਰ, ਐਨੇ ਬਣਾ ਦਿੰਦੀ ਹਾਂ ਰੋਟੀ, ਫਿਰ ਉੱਧਰ ਜਾ ਕੇ ਬਣਵਾਉਂਗੀ। ਸਰਦਾਰ ਜੀ ਵਿਚਾਰੇ ਮੇਰੇ ਮੋਟਰ ਲੈ ਕੇ ਗਏ ਹੋਏ ਨੇ, ਹਜੇ ਮੈਂ ਚੌਲ ਬਣਾ ਲੈਂਦੀ ਹਾਂ ਉੱਥੇ। ਰੱਖਦੀ ਹਾਂ ਛਿੱਲ ਕਿਸੇ ਡੱਬੇ 'ਚ ਪਾ ਕੇ, ਚੌਲ ਵੀ ਰੱਖ ਦਿੰਦੀ ਹਾਂ, ਮੋਟਰਾਂ ਨੇ ਮੱਥਾ ਟੇਕ ਕੇ ਆਉਣਾ ਹੈ। ਹਜੇ ਜੀਰੀ ਲੱਗਣੀ ਸ਼ੁਰੂ ਨਹੀਂ ਹੋਈ ਚੱਜ ਨਾਲ, ਮੋਟਰਾਂ ਤਿੰਨ ਖਰਾਬ ਹੋ ਗਈਆਂ। ਲਓ ਜੀ, ਆਟਾ ਗੁੰਨ੍ਹ ਹੋ ਗਿਆ ਆਪਣਾ। ਅੱਜ ਸਵੇਰੇ ਮੈਂ ਲੱਸੀ ਫੇਰੀ ਸੀਗੀ। ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ, ਕਿਆ ਕਰਾਂ ਕਿਆ ਨਾ। ਚਲ ਇਹਨੂੰ ਤਾਂ ਜੀ ਰੱਖ ਦਿੰਦੀ ਹਾਂ ਆਟੇ ਨੂੰ। ਆਟਾ ਥੋੜੀ ਦੇਰ ਮੁੱਠੀ ਜਿਹੀ ਆ ਜੂਗੀ।
ਫਿਰ ਉਹਨਾਂ ਕਹਿਣ ਵਾਲਿਆਂ ਨੇ ਕਹਿ ਦੇਣਾ ਹੈ ਵੀ ਕੀ ਕੰਮ ਹੈ, ਕੁਛ ਵੀ ਕੰਮ ਨਹੀਂ ਹੈਗਾ। ਫੋਨ ਕਹਿੰਦਾ ਸੀਗਾ ਮੈਨੂੰ ਅੱਜ, ਕਹਿੰਦਾ ਤੁਸੀਂ ਬਹੁਤ ਦਿਨ ਹੋ ਗਏ ਆਏ ਨਹੀਂ। ਮੈਂ ਕਿਹਾ ਕੀ ਕਰੀਏ ਭਰਾਵਾ, ਅਸੀਂ ਜੀਰੀ 'ਚ ਉਲਝੇ ਪਏ ਹਾਂ। ਹਾਂ, ਸਪੋਰਟ ਕਿੰਗ ਵਾਲੇ ਵੀਰੇ ਦਾ ਫੋਨ ਆਇਆ ਸੀਗਾ, ਕਹਿੰਦੇ ਅਸੀਂ ਆਫਰ ਲਾਤੀ। ਮੈਂ ਕਿਹਾ ਠੀਕ ਹੈ ਵੀਰੇ। ਕਹਿੰਦੇ ਤੁਸੀਂ ਬਹੁਤ ਦੇਰ ਹੋ ਗਈ ਵੀ ਸਾਡੇ ਇੱਥੇ ਸ਼ਾਪਿੰਗ ਕਰਨ ਨਹੀਂ ਆਏ। ਮੈਂ ਕਿਹਾ ਵੀਰੇ ਟਾਈਮ ਹੀ ਨਹੀਂ ਲੱਗਦਾ ਹੈਗਾ, ਅਸੀਂ ਆਪ ਉਲਝੇ ਪਏ ਹਾਂ ਹਜੇ ਕੰਮਾਂ ਕਾਰਾਂ 'ਚ। ਬਸ ਖੇਤਾਂ ਵਾਲੇ ਭਾਂਡੇ ਹੋ ਗਏ, ਇਹ ਹੋ ਗਏ, ਇਹ ਮਾਂਜ ਕੇ ਬਸ ਰੋਟੀ ਤਾਰ ਲਵਾਂ, ਦਹੀਂ ਦੁਹੀਂ ਦਾ ਜਮਾ ਦੇਵਾਂ। ਰਾਤੀ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ 11:15, 11:30 ਹੋ ਗਏ ਸੀਗੇ ਪੈਣ ਨੂੰ। ਇਹ ਚਲੋ ਰੋਟੀ ਉੱਥੇ ਬਣਾ ਲਈ ਸੀਗੀ, ਭਾਂਡੇ ਤਾਂ ਘਰੇ ਹੋਣੇ ਸੀਗੇ ਹਨਾ। ਰੋਟੀ ਖਾਧੀ ਸਾਰਿਆਂ ਨੇ ਹਨਾ। ਸਮਾਨ ਫਿਰ ਤੁਹਾਨੂੰ ਪਤਾ ਹੀ ਹੈ, ਕਦੇ ਇਹ ਭਾਂਡੇ, ਕਦੇ ਉਹ ਭਾਂਡੇ। ਹੁਣ ਗਰਮੀ 'ਚ ਤਾਂ ਵੈਸੇ ਵੀ ਜ਼ਿਆਦਾ ਭਾਂਡੇ ਹੋ ਜਾਂਦੇ, ਪਾਣੀ ਪੀਓ, ਫਟਾਫਟ ਪਾਣੀ ਪੀ ਜਾਂਦੇ ਨੇ। ਗਰਮੀ 'ਚ ਤਾਂ ਨਾ ਸਿਰ ਐਂ ਹੋ ਜਾਂਦਾ ਵੀ ਧੋਈ ਜਾਓ ਸਿਰ ਨੂੰ ਰੋਜ਼। ਦੇ ਰਹੀ ਹੈ ਪੁੱਤ, ਦੇ ਰਹੀ ਹੈ। ਠੀਕ ਹੈ, ਦੋ ਕੁ ਭਾਂਡੇ ਮੈਂ ਮਾਂਜ ਆਵਾਂ, ਫਿਰ ਦੇ ਰਹੀ ਹਾਂ। ਉਹ ਕੰਮ ਹੈ ਜਦੋਂ ਸਕੂਲ ਜਾਣ ਦਾ ਟਾਈਮ ਆ ਗਿਆ ਨਾ, ਉਦੋਂ ਨੱਕ ਤੇ ਦੀਵਾ ਬਲਦੇ ਆ ਜਮਾਂ ਹੀ। ਵੀ ਹੁਣ ਕੰਮ ਕਰਨ ਦੀ ਸਪੀਡਾਂ ਫੜਦੇ ਨੇ ਵੀ ਫਟਾਫਟ ਕੰਮ ਕਰ ਲਈਏ, 2 ਦਿਨਾਂ ਚ ਨਿਪਟਾ ਲਈਏ। ਹੁਣ ਵੀ ਖੇਡਣ ਲੱਗੇ ਸੀਗੇ ਤੇ ਮੈਂ ਤਾਂ ਕਹਿ ਦਿੰਦੀ ਸੀ, ਮੈਂ ਕਿਹਾ ਭਾਈ ਖੇਡ ਲਓ, ਫਿਰ ਬਾਅਦ ਚ ਪਤਾ ਕਿਆ ਕਰਦੇ ਆ, ਹਾਂ ਸਾਡੀ ਮੰਮਾ ਖੇਡਣ ਜਾਂਦੀ। ਇੱਕ ਦੂਜੇ ਨੂੰ ਕਹਿਣਗੇ, ਓਏ ਤੇਰੀ ਮੰਮਾ ਵੀ ਇਵੇਂ ਦੀ ਹੈ, ਉਹ ਕਹੂਗੀ, ਓਏ ਉਦੋਂ ਤੇਰੀ ਮੰਮਾ ਵੀ ਇਵੇਂ ਦੀ ਹੈ, ਵੀ ਹਾਂ ਮੈਨੂੰ ਖਿੱਚਦੀ ਹੈ। ਕੋਈ ਨਹੀਂ, ਆ ਜਾਣ ਦੇ। ਲਓ ਜੀ, ਰੋਟੀ ਪਾਣੀ ਦਾ ਆਪਾਂ ਨੇ ਨਿਬੇੜ ਲਿਆ, ਗੈਸ ਗੂਸ ਸਾਰਾ ਸਾਫ਼ ਕਰ ਲਿਆ, ਭਾਂਡੇ ਮਾਂਜਤੇ, ਜਿਹੜੇ ਖੇਤਾਂ ਚੋਂ ਆਏ ਸੀਗੇ ਉਹ ਵੀ ਮਾਂਜਤੇ। ਤੇ ਹੁਣ ਆਪਾਂ ਨੇ ਰੱਖੇ ਨੇ ਜੀ ਚੌਲ ਬਣਨੇ ਮਿੱਠੇ। ਇਹ ਨਾ ਆਪਾਂ ਖੇਤਾਂ 'ਚ ਮੱਥਾ ਟੇਕਣਾ ਮੋਟਰਾਂ ਤੇ। ਸਗੋਂ ਸਰਦਾਰ ਜੀ ਕਹਿੰਦੇ ਸੀ ਕਿ ਜੇ ਮੈਨੂੰ ਹਨੇਰਾ ਹੋ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੋਟਰਾਂ ਤੇ ਜਾ ਕੇ ਟੇਕ ਆਇਓ। ਵੈਸੇ ਹਨੇਰਾ ਤਾਂ ਨਹੀਂ ਹੁੰਦਾ ਹੈਗਾ, ਮੋਟਰ ਸਮਰਾਣ ਗਏ ਹੋਣੇ, ਵੈਸੇ ਤਾਂ ਆ ਜਾਣਾ ਏ। ਤੇ ਪਾਪਾ ਜੀ ਵੀ ਗਏ ਹੋਏ ਨੇ ਸਾਡੇ, ਮੈਂ ਕਹਿੰਦਾ ਮਧਾਣੀ ਨਹੀਂ ਕੱਢੀ ਗਈ ਹੈਗੀ, ਮਤਲਬ ਕਿ ਮੱਖਣੀ ਵਗੈਰਾ ਤਾਂ ਕੱਢ ਲਈ ਸੀਗੀ, ਇਹ ਨਹੀਂ ਹੋਇਆ ਵੀ ਚੱਕ ਕੇ ਉੱਧਰ ਰੱਖਣਾ, ਕਾਹਲੀ ਸੀਗੀ ਸਵੇਰੇ ਸਵੇਰੇ ਨਾ। ਉਹਨਾਂ ਨੂੰ ਫਟਾਫਟ ਰੋਟੀ ਦੇਣੀ ਸੀ। ਕੋਈ ਲੱਸੀ ਮੰਗ ਰਿਹਾ ਸੀ, ਕੋਈ ਮੱਖਣੀ, ਕੋਈ ਕੁਛ, ਕੋਈ ਕੁਛ। ਮੈਂ ਸੋਚਦੀ ਹਾਂ ਨਾ, ਮੈਂ ਹੁਣ ਇਸ ਵਾਰੀ ਮਤਲਬ ਕਿ 2-4 ਦਿਨਾਂ 'ਚ ਨਾ ਸਾਰੇ ਘਰ 'ਚ ਇੱਕ ਵਾਰੀ ਆਲੇ ਦੁਆਲੇ ਉਹ ਘੁਮਾ ਦੇਵਾਂ ਛੱਤਾਂ 'ਚ ਜਾਲੇ ਝਾੜਨ ਵਾਲਾ। ਦੋ ਸੀਟੀਆਂ ਵੱਜ ਗਈਆਂ, ਇੱਕ ਹੋਰ ਵੱਜ ਗਈ। ਤੇ ਵੈਸੇ ਕੱਪੜੇ ਵੀ ਆਪਣੇ ਤਕਰੀਬਨ ਧੋਏ ਹੋ ਗਏ। ਬਈ ਪੱਖੇ ਤੋਂ ਬਿਨਾਂ ਸਾਹ ਨਹੀਂ ਹੈਗਾ, ਪਰ ਜੇ ਰੋਟੀ ਕੋਲੇ ਪੱਖਾ ਲਾਉਂਦੇ ਆ ਤਾਂ ਰੋਟੀ ਉਹ ਹੋ ਜਾਂਦੀ ਹੈ, ਰੋਟੀ ਬਣਦੀ ਨਹੀਂ ਹੈਗੀ ਵਧੀਆ, ਹਨਾ। ਭਿੰਡੀਆਂ ਦੇਖਦੀ ਹਾਂ, ਭਿੰਡੀਆਂ ਚੀਰੂੰਗੀ, ਥੋੜੀ ਜਿਹੀ ਭਿੰਡੀਆਂ ਹੈਗੀਆਂ ਨੇ, ਕੁਛ ਦੇਖੂੰਗੀ ਹੋਰ ਤੋੜ ਲੂੰਗੀ। ਲੋ ਜੀ, ਕੱਪੜੇ ਆਪਣੇ ਕਾਫੀ ਹੱਦ ਤੱਕ ਧੋ ਹੋ ਗਏ, ਬਸ ਇੱਕ ਦੋ ਹੋਰ ਰਹਿ ਗਏ। ਹਮੇ ਉੱਪਰ ਲਿਬੜ ਨਾ ਜਾਇਓ, ਨੀਚੇ ਆ ਜਾਓ। ਹੈਂ? ਕਟਰ ਕਿੱਥੇ ਪਈ ਹੈ? ਅੱਛਾ, ਅੱਛਾ।
ਟਰੈਕਟਰ ਵੀ ਰਖਾ ਦਾਂ, ਅੰਕਲ ਲੰਘ ਗਿਆ।
ਅੰਕਲ ਤਾਂ ਚਲੇ ਗਿਆ। ਹਾਂ, ਸੁੱਖੀ ਨੇ ਟੋਕਾ ਟੂਕਾ ਕਰਤੇ, ਬਸ ਮੈਸਾਂ ਨੂੰ ਕੱਖ ਪਾਤੇ। ਰੋਟੀ ਖਾਓ। ਕਿਆ ਕਹਿ ਰਿਹਾ ਮਿਸਤਰੀ?
ਸਵੇਰੇ ਪਾ ਦਾਂ।
ਮੈਂ ਚੌਲ ਬਣਾ ਤੇ, ਲੈ ਠੰਡੇ ਹੋਣੇ, ਪਾ ਦਾਂ? ਮੱਥਾ ਟੇਕਿਆ ਦੇਖੀ। ਪਾ ਦਾਂ? ਇਹਨੇ ਜਾਇਆ ਸੁੱਖੀ ਕੋਲ ਜਾਣਾ ਹੈ। ਜੇ ਧਾਰ ਕੱਢਣੀ, ਧਾਰ ਕੱਢ ਦੇ ਪਹਿਲਾਂ, ਥੋੜੇ ਠੰਡੇ ਹੋ ਜੂਗੇ। ਹਜੇ ਹੁਣੇ ਸੀਟੀਆਂ ਮਰਾ ਕੇ ਆਈ ਹਾਂ। ਅੱਛਾ, ਵੈਸੇ ਪਾ ਰਹੀ ਹਾਂ, 2 ਕੁ ਮਿੰਟ ਕੀ ਥੋੜੀ ਜਿਹੀ ਉਹ ਲੱਗ ਜਾਵੇ ਸੇਕ ਜਾ। ਲੋ ਜੀ, ਸਰਦਾਰ ਜੀ ਵੀ ਆ ਗਏ। ਮੈਨੂੰ ਤਾਂ ਇਹ ਸੀਗਾ ਵੀ ਹਨੇਰੇ ਹੋਈ ਆਣੇ, ਕਹਿੰਦੇ ਮੈਂ ਛੱਡਿਆ ਫਿਰ ਮੋਟਰ, ਕਹਿੰਦੇ ਮੈਂ ਮਤਲਬ ਕਿ ਕੱਲ ਨੂੰ ਚੱਕ ਲਿਆਉਂਗਾ। ਹੁਣ ਤਾਂ ਫਿਰ ਉਹੀ ਗੱਲ, ਹਨੇਰਾ ਹੋ ਰਿਹਾ ਸੀਗਾ। ਹੁਣ ਸਾਡੀ ਮੱਝਾਂ ਦਾ ਚੱਕਰ ਹੈ। ਆਹ ਗੁਲਾਬ ਦੇ ਫੁੱਲ ਦੇਖੋ। ਕੱਲ ਅਸੀਂ ਅਸ਼ਮੀਤ ਕੋਲੇ ਮਤਲਬ ਕਿ ਇਹ ਫੁੱਲ ਵੀ ਵਿਛਾਣੇ ਸੀਗੇ। ਬਸ ਕਾਹਲੀ ਕਾਹਲੀ ਸਾਡੇ ਬਈ ਕੰਮ ਕਾਰ ਨਹੀਂ ਨਿਬੜਨ ਚ ਆਏ ਹੈਗੇ। ਅਸੀਂ ਸਵੇਰ ਤੋਂ ਲੱਗੀਆਂ ਹੋਈਆਂ, ਕੁਛ ਪਰਸੋਂ ਰਾਤ ਨੂੰ ਤੁਹਾਨੂੰ ਦੱਸਿਆ ਲਾਈਟ ਕਰਕੇ, ਕੁਛ ਫਿਰ ਲੇਟ ਸੋਈਆਂ। ਮਤਲਬ ਕਿ ਮੈਨੂੰ ਤਾਂ ਏਸੀ ਕਰਕੇ ਹਨਾ ਘੱਟ ਹੀ ਨੀਂਦ ਆਈ ਹੈ, ਏਸੀ ਨਹੀਂ ਚੱਲਿਆ ਹੈਗਾ ਰਾਤੀ। ਤੇ ਬਸ ਹੁਣ ਸੁੱਖੀ ਮੋਟਰ ਚਲਾ ਲੈਂਦਾ, ਨਾਲ ਟੈਂਕੀ ਭਰ ਦਿੰਦਾ। ਭਾਂਡੇ ਤਾਂ ਸੁੱਖੀ ਕੇ ਹੈ ਨੀਚੇ ਉੱਧਰ, ਸੁੱਖੀ ਭਾਂਡੇ ਲੈ ਲੈ ਆਪਣੇ, ਬਾਕੀ ਦਾ ਮਾਂਜ ਤੇ ਸੁੱਖੀ ਕਰਾ ਤੇ ਮੇਰੇ ਵਾਲੇ ਭਾਂਡੇ ਆ। ਲਓ ਜੀ, ਕੱਪੜੇ ਆਪਣੇ ਧੋ ਹੋ ਗਏ, ਕੱਪੜੇ ਤਾਰ ਤੇ ਸੁੱਕ ਰਹੇ ਨੇ। ਬਸ ਰੋਟੀ ਪਾਣੀ ਦਾ ਨਿਬੜ ਗਿਆ, ਚੌਲਾਂ ਨੂੰ ਮਾੜੀ ਜਿਹੀ ਉਹ ਹੋ ਗਈ, ਸੀਟੀ ਜੀ ਥੋੜੀ ਜਿਹੀ ਵਿੱਚ ਭਾਫ ਜੀ ਉਹ ਹੋ ਲਵੇ ਹਨਾ, ਬਸ ਫਿਰ ਉਹਨਾਂ ਨੂੰ ਕੱਢ ਦੂੰਗੀ। ਫਿਰ ਮੋਟਰ ਲੈ ਆਏ, ਪਤਾ ਨਹੀਂ, ਨਹੀਂ ਉਹ ਮੈਨੂੰ ਪਤਾ ਨਹੀਂ, ਪਰ ਨੇੜੇ ਲੈ ਕੇ ਚੱਲੇ ਆਉਂਦਾ ਟਰੈਕਟਰ ਨੂੰ। ਕੀ ਕਰੀਏ ਹਨਾ, ਬਾਹਲਾ ਔਖਾ ਹੋ ਜਾਂਦਾ ਹੈ। ਲੋਕ ਨਹੀਂ ਖੋਲਿਆ।
ਸੀਮਰ ਕੀ ਮੋਟਰ ਬੁਲਾ ਲਓ ਸੁੱਖੀ ਨੂੰ, ਇਸ ਤਰ੍ਹਾਂ ਦੇ। ਉਹ ਤੁਸੀਂ ਖਾਲ ਕੀ ਬੋਰੀ ਲੈ ਕੇ ਆਏ ਹੋਣੇ, ਉਹ ਵਿੱਚ ਉਹ ਗਿਰੇ ਪਏ ਬੜੇਵੇਂ ਬੜੂਵੇਂ ਜੇ। ਕੱਲ ਨੂੰ ਸਫਾਈ ਕਰਾ ਕੇ ਲਿਆਵਾਂ ਗੱਡੀ ਕੀ। ਵੈਕਿਊਮ ਕਰਾ ਕੇ ਲਿਆਵਾਂਗੀ ਵਿੱਚ ਦੇ। ਉਹਦੇ ਹੁਣ ਵੀ ਮਿੱਟੀ ਲੱਗ ਗਈ, ਬਚਾ ਕੇ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ। ਇੱਟ ਵੀ ਰੱਖ ਕੇ ਲੈ ਗਏ ਤੇ। ਪਹਿਲਾਂ ਅਸੀਂ ਮਰੂਤੀ ਗੱਡੀ ਦਾ ਗੱਡਾ ਬਣਾਇਆ ਹੋਇਆ ਸੀਗਾ, ਹੁਣ ਇਹਦਾ ਗੱਡਾ ਬਣਾਇਆ ਹੋਇਆ ਏ। ਕੀ ਕਰੀਏ ਬਈ, ਸਰਦਾ ਨਹੀਂ ਹੈਗਾ, ਫਿਰ ਟਰੈਕਟਰ ਤੇ ਲੈ ਕੇ ਜਾਈਏ, ਫਿਰ ਲੇਟ ਹੋ ਜਾਂਦੇ ਆ। ਮੈਂ ਪਾ ਰਹੀ ਹਾਂ ਚੌਲ, ਪਾ ਕੇ ਦੇਵਾਂ, ਨਾਲੇ ਦੀਵਾ ਦੇਵਾਂ। ਪਹਿਲੇ ਬੇੜੇ ਦੀ ਸਫਾਈ ਕਰੀ ਸੀਗੀ, ਪਰ ਹੁਣ ਤਾਂ ਜੀਰੀਆਂ ਜੀਰੀਆਂ ਦੇਖੋ ਮਿੱਟੀ ਆ ਜਾਂਦੀ ਹੈ ਘਰ 'ਚ।
ਤੁਹਾਡੇ ਅਕਾਊਂਟ 'ਚ ਤੁਹਾਡਾ ਫਿਰ ਉੱਥੇ ਆਉਣਗੇ। ਕੀ ਨਾਮ ਤੁਹਾਡਾ? ਅਕਾਊਂਟ 'ਚ ਲੱਗਿਆ ਨਾ ਭਾਜੀ, ਤੁਹਾਡੀ ਬਾਉਂਸ ਹੋ ਗਈ। ਤੁਹਾਡੀ ਤਾਂ ਸਾਰੀ ਬਾਉਂਸ ਹੋ ਗਈ ਨਾ। ਵੀਰੇ, ਤੁਹਾਡੀ ਬਾਉਂਸ ਹੋ ਗਈ ਜੀ ਲਿਸਟ।
ਦੋਨੇ ਪੀਜ਼ਾ ਖਾਣਗੇ ਸ਼ੌਕੀਨ, ਦੇਖ ਲਓ।
ਉਹ ਬਾਈ ਜੀ, ਮੇਰੀ ਗੱਲ ਸੁਣੋ ਨਾ, ਜਦੋਂ ਬਾਉਂਸ ਹੋ ਜਾਂਦੀ ਹੈ ਨਾ ਜੀ, ਫਿਰ ਨਹੀਂ ਕੱਟਦੀ ਹੈਗੀ। ਉਹਦਾ ਹਾਲੇ ਚੈੱਕ ਨਹੀਂ ਕੀਤਾ ਹੋਇਆ ਹੋਣਾ ਅਕਾਊਂਟ ਦੇ ਵਿੱਚ। ਹੁਣ ਉਹਦਾ ਚੈੱਕ ਬਾਅਦ ਚ ਹੀ ਹੁੰਦਾ ਨਾ ਅਕਾਊਂਟ ਦੇ ਵਿੱਚ।
ਆ ਜਾਓ ਹੁਣ।
ਉਹ ਮਾਲਕ ਏਦਾਂ ਨਹੀਂ ਹੈਗਾ ਵੀ ਜੇ ਉਹਨਾਂ ਦੀ ਬਾਅਦ 'ਚ ਹੁੰਦੀ, ਤੁਹਾਡੀ ਬਾਅਦ 'ਚ ਫਿਰ ਜੂਗਾ।
ਉਹ ਜਿਹੜੇ ਉਹ ਉਹਨਾਂ ਦੀ ਦੋਨੋਂ ਕੱਢਣੀ ਹੈਗੀ, ਅੱਜ ਕੱਢ ਲਈ ਮੈਂ। ਮਨ ਚੈੱਕ ਲੇਟ ਕਰ ਗਿਆ ਹੁਣ ਉਹਦੇ ਅਕਾਊਂਟ, ਤੁਹਾਡੀ ਅਕਾਊਂਟ ਸ਼ੋ ਹੋ ਰਹੀ ਹੈ ਸਾਡੇ ਕੋਲ। ਨਹੀਂ ਫੜੀ ਜੀ, ਆਪਾਂ ਜੇ ਫਾਈਨਾਂਸ ਦਾ ਫੜਦੇ ਨਾ।
ਹੈਲੋ ਗਾਇਸ, ਲਿਆਓ ਪੀਜ਼ਾ।
ਤੁਹਾਨੂੰ ਬਾਅਦ ਚ ਚੇਂਜ ਕਰ।
ਕੋਈ ਗੱਲ ਹੈ। ਖੁੱਲੇ ਪੈਸੇ ਨਹੀਂ ਦੇ।
ਮੰਮਾ
ਮੰਮਾ ਫਾਰਮ ਹਾਊਸ ਆ ਗਏ।
ਚਲ ਖੁਸ਼?
ਕੋਈ ਨਾ।
ਦੋਨੇ ਖੁਸ਼ ਹੁਣ?
ਮੇਰਾ ਸਰਪ੍ਰਾਈਜ਼।
ਮੇਰੇ ਕਿਹੜਾ।